ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ। ਤੁਸੀਂ ਖਾ ਲਓ, ਖਾ ਲਓ ਥੋੜੇ।
ਇੱਕ ਮਿੰਟ ਯਾਰ, ਬਸ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸ਼੍ਰੀ ਕਰਨੈਲ ਰਾਮ ਬਾਲੂ ਜੀ ਜਿੰਦਾਬਾਦ!
ਸਾਨੂੰ ਤਾਂ ਦੱਸਣਾ ਹੀ ਯਾਰ, ਇਦਾਂ ਨਹੀਂ ਕਰੀ।
ਚਲੋ।
ਕਰੀਏ ਸ਼ੁਰੂ ਜੀ। ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਕਰਨੈਲ ਰਾਮ ਬਾਲੂ ਜੀ ਜਿੰਦਾਬਾਦ!
ਸਾਡੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜਿੰਦਾਬਾਦ! ਸਾਡੀ ਐਮਐਲਏ ਇੰਦਰਜੀਤ ਕੌਰ ਮਾਨ ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ!
ਅੱਜ ਇੱਕ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਚੇਅਰਮੈਨੀ ਦੀ ਮਾਰਕੀਟ ਕਮੇਟੀ ਨਕੋਦਰ ਦੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪ੍ਰੈਸ ਰਿਪੋਰਟਰ, ਜਿੰਨੇ ਵੀ ਪ੍ਰੈਸ ਆਇਆ, ਮੀਡੀਆ, ਇਲੈਕਟ੍ਰੋਨਿਕ ਮੀਡੀਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਤੁਸੀਂ ਮੇਰੇ ਗ੍ਰਹਿ ਦੇ ਵਿੱਚ ਪਹੁੰਚੇ, ਤੁਹਾਨੂੰ ਸਾਰਿਆਂ ਨੂੰ welcome. ਦੂਸਰਾ ਹੈਗਾ ਜੀ, ਮੈਂ ਆਮ ਆਦਮੀ ਪਾਰਟੀ ਦਾ ਬਹੁਤ ਚਿਰਾਂ ਤੋਂ ਵਲੰਟੀਅਰ ਰਿਹਾ, ਬਹੁਤ ਮਿਹਨਤ ਕੀਤੀ ਇੱਕ ਪਾਰਟੀ ਦੇ ਲਈ। ਅੱਜ ਜਿਹੜੀ ਮੈਨੂੰ ਜ਼ਿੰਮੇਵਾਰੀ ਸੌਂਪੀ ਆ, ਮੈਂ ਉਹਦਾ ਸਾਡੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਬੀਬੀ ਇੰਦਰਜੀਤ ਕੌਰ ਮਾਨ ਜੀ ਔਰ ਪੂਰੀ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਸੌਂਪੀ ਆ, ਮੰਡੀ ਬੋਰਡ ਦਾ ਜਿਹੜਾ ਚੇਅਰਮੈਨ ਲਗਾ ਕੇ ਨਕੋਦਰ।
ਇੱਕ ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਆ ਇਹਦੇ ਆ।
ਵੀਰ ਜੀ, ਬਹੁਤ ਵੱਡਾ ਚੈਲੰਜ ਹੈ ਜਿਹੜਾ ਤੁਸੀਂ ਕੀਤਾ ਨਾ, ਇਹ ਸੱਚ ਆ। ਇਹ ਚੈਲੰਜ ਨੂੰ ਅਸੀਂ ਕਬੂਲ ਕਰਾਂਗੇ। ਕਬੂਲ ਕਰਕੇ ਜਿਹੜੇ ਵੀ ਕੰਮ ਮੰਡੀ ਬੋਰਡ ਦੇ ਹੋਏ, ਉਹਨਾਂ ਨੂੰ ਪਹਿਲ ਦੇ ਆਧਾਰ ਤੇ, ਜਿਹੜੇ ਪਿੱਛੇ ਨਹੀਂ ਵੀ ਹੋਏ, ਉਹਨਾਂ ਨੂੰ ਵੀ ਕਰਨ ਦੇ ਲਈ ਤਨ ਮਨ ਧਨ ਲਾ ਕੇ ਪੂਰੇ ਸਿਰੇ ਨਿਬੇੜੇ ਚੜਾਂਗੇ ਔਰ ਵਧੀਆ ਕਾਰਜਕਾਰੀ ਕਰਕੇ ਦਿਖਾਵਾਂਗੇ।
ਕਿਉਂਕਿ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਸੁਪਨਾ ਹੈਗਾ ਵਾ ਕਰਪਸ਼ਨ ਫ੍ਰੀ ਕਰਨਾ ਜਿਹੜਾ ਪੰਜਾਬ ਨੂੰ, ਉਹਨੂੰ ਕਿਸ ਤਰ੍ਹਾਂ ਦੇਖਦੇ ਆ?
ਵੀਰ ਜੀ, ਇਹ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਇਹਦਾ ਮੋਢ ਹੀ ਕਰਪਸ਼ਨ ਤੋਂ ਜਿਹੜੇ ਹੈਗੇ ਆ ਨਿਕਲਿਆ ਹੈਗਾ। ਦਿੱਲੀ ਦੇ ਵਿੱਚ ਜਦੋਂ ਪਹਿਲੀ ਵਾਰੀ ਐਜੀਟੇਸ਼ਨ ਹੋਈ ਹੈ, ਕਰਪਸ਼ਨ ਦੇ ਬਰਖਲਾਫ ਹੋਈ ਸੀ, ਉਹਦੇ ਵਿੱਚੋਂ ਅਸੀਂ ਚੱਲੇ ਆ ਤੇ ਅਸੀਂ ਗਾਂਹ ਵੀ ਪ੍ਰਣ ਕਰਦੇ ਹਾਂ ਕਿ ਅੱਗੇ ਤੋਂ ਵੀ ਜਿਹੜੇ ਵੀ ਕੋਈ ਕਰਪਸ਼ਨ ਦਾ ਹੋਊਗਾ, ਉਹਨੂੰ ਅਸੀਂ ਜਿਹੜਾ ਹੈਗਾ ਨੰਗਾ ਕਰਾਂਗੇ ਔਰ ਕਿਸੇ ਨੂੰ ਵੀ ਕਰਪਸ਼ਨ ਜਿਹੜੀ ਕਰਨ ਨਹੀਂ ਦਿੱਤੀ ਜਾਊ।
ਕਿਉਂਕਿ ਮਾਰਕੀਟ ਕਮੇਟੀ ਦੇ ਵਿੱਚ ਕਈ ਵਾਰ ਜਿਹੜਾ ਦੇਖਣ ਜਾਂਦਾ ਕਿ ਮਾਰਕੀਟ ਕਮੇਟੀ ਦੇ ਵਿੱਚ ਕਈ ਤਰ੍ਹਾਂ ਦੇ ਘਪਲੇ ਵੀ ਦੇਖਣ ਨੂੰ ਮਿਲਦੇ ਹੈਗੇ, ਉਹਨਾਂ ਨੂੰ ਕਿਸ ਤਰ੍ਹਾਂ ਚੈਲੰਜ ਨੂੰ ਕਬੂਲ ਕਰੋਗੇ?
ਵੀਰ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਸਾਡੇ ਜਿੰਨਾ ਵੀ ਮੇਰੇ ਕੋਲ ਟਾਈਮ ਹੋਇਆ, ਜਿੰਨਾ ਵੀ ਵੱਧ ਤੋਂ ਵੱਧ ਟਾਈਮ ਹੋਇਆ, ਇਹ 'ਤੇ ਪੂਰੇ ਕੋਸ਼ਿਸ਼ ਕਰਕੇ ਜਿਹੜਾ ਪਿਛਲੇ ਰੋਣੇ ਧੋਣੇ ਹੈਗੇ ਵੀ ਕਰਪਸ਼ਨ ਇੱਥੇ ਚੱਲਦੀ ਜਾਂ ਇੱਥੇ ਘਪਲਾ ਹੁੰਦਾ, ਉਹਨੂੰ ਆਪਾਂ ਤੁਹਾਡੇ ਸਾਹਮਣੇ ਇੱਕ ਵਾਰੀ ਵਧੀਆ ਕਰਕੇ ਦਿਖਾ ਦਿਆਂਗੇ। ਕਹਿਣਾ ਚਾਹੁੰਦਾ ਕਿ ਮੈਂ ਆਪਣੇ ਜਿਹੜੇ ਵਲੰਟੀਅਰ ਆ, ਆਪਣੇ ਜਿਹੜੇ ਸਾਥੀ ਆ, ਜਿਹੜੇ ਆਪਣੇ ਦੋਸਤ ਆ, ਮਿੱਤਰ ਆ, ਮੈਂ ਉਹਨਾਂ ਦਾ ਸਹਿਯੋਗ ਚਾਹੁੰਦਾ ਆ ਕਿ ਉਹ ਸਾਰੇ ਜਣੇ ਮੇਰੇ ਨਾਲ ਕੰਧੇ ਨਾਲ ਕੰਧਾ, ਮੋਢੇ ਨਾਲ ਮੋਢਾ ਲਾ ਕੇ ਜੁੜਨ, ਤਾਂ ਜੋ ਅਸੀਂ ਆਪਣੇ ਮੰਡੀ ਬੋਰਡ ਜਿਹੜਾ ਨਕੋਦਰ ਆ, ਉਹਨੂੰ ਵਧੀਆ ਤਰੀਕੇ ਨਾਲ ਚਲਾ ਸਕੀਏ। ਧੰਨਵਾਦ।
ਓਕੇ ਜੀ।